ਮੈਨੂੰ ਪਤਾ ਕਿ ਤੁਹਾਡੀ ਸਾਰਿਆਂ ਦੀ ਨਜ਼ਰ ਜਿਹੜੀ ਉਹ ਚੁੱਲ੍ਹੇ ਤੇ ਜਾ ਰਹੀ ਹੈ, ਪਰ ਚੁੱਲ੍ਹਾ ਜਿਹੜਾ ਟੁੱਟਿਆ ਹੋਇਆ ਯਾਰ। ਸੋ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਇਹ ਮਾਂ ਰਹਿੰਦੀ ਆ, ਤੁਸੀਂ ਸੋਚ ਵੀ ਨਹੀਂ ਸਕਦੇ। ਕੌਣ ਕਹਿੰਦਾ ਕਿ ਰੱਬ ਹੈ ਨਹੀਂ? ਰੱਬ ਤੁਹਾਡੇ ਸਾਹਮਣੇ ਆ। ਸੋ ਇੱਕ ਭੈਣ ਆਪਣੇ ਬੱਚਿਆਂ ਦੇ ਨਾਲ ਇੱਕ ਗੈਸ ਚੁੱਲ੍ਹਾ, ਸਿਲੰਡਰ, ਫਰਾਟਾ ਪੱਖਾ ਲੈ ਕੇ ਇਸ ਮਾਂ ਦੇ ਕੋਲ ਆਈ। ਸੋ ਦੋਸਤੋ, ਭੈਣ ਕਹਿੰਦੀ ਕਿ ਅੱਜ ਬੱਚਿਆਂ ਨੂੰ ਸਕੂਲ ਤੋਂ ਛੁੱਟੀ ਸੀ, ਸੋ ਕਿਉਂ ਨਾ ਮੈਂ Weekend ਜਿਹੜਾ ਅੱਜ ਇਸ ਮਾਂ ਨਾਲ ਮਨਾਵਾਂ। ਸੋ ਦੁਨੀਆ ਦਾ ਸਭ ਤੋਂ ਸੋਹਣਾ Weekend ਜਿਹੜਾ ਦੋਸਤੋ ਅੱਜ ਤੁਹਾਡੇ ਸਾਹਮਣੇ ਮਨਾਇਆ ਗਿਆ ਹੈ। ਸੋ ਤੁਸੀਂ ਵੀ ਸਾਰੇ ਇਸ Weekend ਤੋਂ ਸੇਧ ਲਓ ਯਾਰ। ਤੇ ਇੱਕ ਨਾ ਭਾਜੀ ਆ ਸਾਡੇ ਕੈਨੇਡਾ ਤੋਂ, ਸਰੀ ਤੋਂ, ਉਹਨਾਂ ਨੇ 5000 ਰੁਪਏ ਦੀ ਸੇਵਾ ਤੁਹਾਨੂੰ ਦਿੱਤੀ ਆ। ਭਾਜੀ ਫੜਾ ਦਿਓ। 5000 ਰੁਪਏ ਦੀ ਜਿਹੜੀ ਮਦਦ ਹੈ ਇਹ ਉਹਨਾਂ ਵੱਲੋਂ ਹੈ, ਇਹ ਗੁਪਤ ਦਾਨ ਹੈ, ਮਤਲਬ ਕਿ ਉਹਨਾਂ ਨੇ ਆਪਣਾ ਨਾਮ ਨਹੀਂ ਲੈਣਾ। ਤੇ ਇਹ ਜਿਹੜਾ ਫਰਾਟਾ ਪੱਖਾ ਤੇ ਚੁੱਲ੍ਹਾ ਤੇ ਆਹ ਸਿਲੰਡਰ ਹੈ, ਇਹ ਮੇਰੀ ਭੈਣ ਵੱਲੋਂ ਹੈ। ਤੇ ਇਹਨਾਂ ਦੇ ਬੱਚਿਆਂ ਦੇ ਲਈ ਬਸ ਪਰਮਾਤਮਾ ਅੱਗੇ ਅਰਦਾਸ ਕਰੋ, ਹੈ ਨਾ, ਕਿ ਪਰਮਾਤਮਾ ਨੂੰ ਤੰਦਰੁਸਤੀ ਦੇਣ ਵੀ ਵੱਡੇ ਹੋ ਕੇ
ਮੈਂ ਤਾਂ ਪੁੱਤਰਾ ਸਵੇਰੇ ਉੱਠ ਕੇ ਚਾਹ ਘੁੱਟ ਮੂੰਹ ਦੇ ਵਿੱਚ ਪਾਉਂਦੀ, ਮੈਂ ਇਹੀ ਕਹਿੰਦੀ, ਮਾਲਕ ਜਿਹੜਾ ਮੈਨੂੰ ਦਿੰਦਾ ਉਹਦੀ ਲੰਬੀਆਂ ਉਮਰਾਂ ਕਰੀਂ, ਮਾਲਕਾ ਨੂੰ ਬਹੁਤ ਦੇਈਂ ਤੂੰ, ਬਹੁਤ ਦੇਈਂ ਉਹਨੂੰ ਤੂੰ, ਲੰਮੀਆਂ ਉਮਰਾਂ ਕਰੀਂ ਉਹਦੀਆਂ। ਮੈਂ ਤਾਂ ਰੱਬ ਦੇ ਅੱਗੇ ਹਰ ਵੇਲੇ ਹੀ ਦੁਆ ਮੰਗਦੀ ਹਾਂ, ਜਿਹੜਾ ਸਾਨੂੰ ਖਾਣ ਨੂੰ ਦੇ ਰਿਹਾ ਇਸ ਟਾਈਮ।
ਤੁਸੀਂ ਇਹ ਦੇਖੋ ਮਾਤਾ ਜੀ, ਅੱਜ ਬੱਚਾ ਤੁਹਾਡੇ ਕੋਲ ਖੜਾ ਹੈ। ਲੋਕ ਆਪਣਾ Weekend ਨਾ ਬਾਹਰ ਹੋਟਲਾਂ ਦੇ ਵਿੱਚ ਖਰਚੇ ਕਰਕੇ ਏਡੇ ਏਡੇ 5-5, 10-10 ਹਜ਼ਾਰ ਰੁਪਏ ਲਾ ਕੇ ਮਨਾਉਂਦੇ ਭਾਜੀ। ਇਹ ਬੱਚੇ ਦੇਖੋ ਵਿਚਾਰੇ ਜਿਹੜੇ ਅੱਜ ਆਪਣਾ Weekend, ਜਿਹੜੀ ਆਪਣੀ ਸਕੂਲ ਦੀ ਛੁੱਟੀ ਹੈ ਜਿਹੜੀ, ਇਹ ਛੁੱਟੀ ਤੁਹਾਡੇ ਘਰ ਮਨਾਉਣ ਆਏ ਆ।
ਰਾਜੀ ਰਹਿਣਾ ਮੈਨੂੰ ਲੰਬੀਆਂ ਉਮਰਾਂ ਹੋਣ।
ਬਸ ਇਹਨਾਂ ਲਈ ਅਰਦਾਸ ਕਰਿਓ, ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ।
ਮੈਂ ਪੁੱਤ ਇਹੀ ਅਰਦਾਸ ਕਰਦੀ ਹਾਂ। ਸਾਰਿਆਂ ਦਾ ਪਤਾ ਆ, ਕਾਹਨੂੰ ਨਹੀਂ ਕਰਦਾ, ਜਿੱਦਾਂ ਘਰ 'ਚ ਦੋ ਮੌਤਾਂ ਹੋ ਗਈਆਂ ਨਾ।
16 ਤਰੀਕ ਨੂੰ ਨਾ, 16 ਤਰੀਕ ਨੂੰ ਤੁਹਾਨੂੰ ਮੈਂ ਭੇਜਦਾ 16 ਨੂੰ, ਪਰ ਇੱਕ ਬੰਦਾ ਕੋਈ ਨਾਲ ਭੇਜ ਦੂੰਗਾ ਮੁੰਡਾ ਜਿਹੜਾ ਸਮਝਦਾਰ ਹੋਵੇ, ਜਿਹੜਾ ਇਹਨਾਂ ਨੂੰ ਉੱਥੇ ਜਾ ਕੇ ਮਤਲਬ ਅਟੈਂਡ ਕਰ ਲਵੇ, ਹਨਾ।
ਭੇਜ ਦੇਵਾਂਗੇ, ਮੁੰਡਾ ਭੇਜ ਦੇਵਾਂਗੇ।
ਜਿਹੜਾ ਭਾਜੀ ਉੱਥੇ ਨਾ ਰਸ਼ ਬਹੁਤ ਹੋਣਾ, ਉੱਥੇ ਘੱਟੋ ਘੱਟ 20-25 ਹਜ਼ਾਰ ਬੰਦਾ ਹੁੰਦਾ ਨਾ, ਪੂਰਾ ਪੰਜਾਬ ਲੈਵਲ ਦਾ ਕੈਂਪ ਆ, ਮਨੁੱਖਤਾ ਦੀ ਸੇਵਾ ਵਾਲੇ ਭਾਜੀ ਨਹੀਂ ਗੁਰਪ੍ਰੀਤ ਸਿੰਘ ਮਿੰਟੂ, ਉੱਥੇ ਫਿਰ ਭਾਜੀ ਆਪਾਂ ਇਹਨਾਂ ਨੂੰ ਭੇਜਾਂਗੇ। ਉਹਨਾਂ ਨੇ ਮੇਰੇ ਨਾਲ ਹੋ ਗਈ ਗੱਲ, ਰਜਿਸਟ੍ਰੇਸ਼ਨ ਮੈਂ ਕਰਵਾ ਦੇਣੀ ਆ। ਸਿਰਫ ਤੁਸੀਂ ਇੱਥੋਂ ਲੈ ਕੇ ਜਾਣਾ ਤੇ ਲੈ ਕੇ ਆਣਾ। ਜੇ ਇਹ ਤਿੰਨ ਚਾਰ ਵਾਰ ਚਲੇ ਗਏ ਨਾ ਭਾਜੀ, ਮੈਂ ਗਾਰੰਟੀ ਦਿੰਦਾ ਭਾਜੀ, ਇਹ ਠੀਕ ਹੋਣਗੇ। ਇਹ ਅੱਜ ਏਦਾਂ ਜਿੱਦਾਂ ਲੰਮੇ ਪਏ ਹੋਏ ਨਾ।
ਜੇ ਮਾਤਾ ਇਹ ਸਹੀ ਹੋ ਗਏ, ਫਿਰ ਤੁਹਾਡੇ ਘਰ ਦਾ ਸਰਕਲ ਵੀ ਚੱਲਦਾ।
ਜੇ ਅੱਜ ਭੈਣੇ ਇਹ ਲੰਮੇ ਪਏ ਨਾ, ਇਹ ਉੱਠ ਕੇ ਕੰਮ ਕਰਨਗੇ, ਮੇਰਾ 100% ਦਾ ਇਹ ਵਾਅਦਾ ਹੈ ਤੁਹਾਡੇ ਨਾਲ। ਕਿ ਮੈਨੂੰ ਉੱਥੇ ਦਾ ਪਤਾ, ਉਹ ਤਾਂ ਭਾਜੀ ਤਾਂ ਏਦਾਂ ਹੱਥ ਰੱਖ ਦਿੰਦੇ ਨਾ ਕਿਸੇ ਤੇ, ਹਾਂਜੀ। ਉਹਨਾਂ ਨੂੰ ਪ੍ਰਮਾਤਮਾ ਨੇ ਬਖਸ਼ਿਸ਼ ਹੀ ਐਡੀ ਦਿੱਤੀ ਹੋਈ ਹੈ।
ਉਹ ਤਾਂ ਰੱਬ ਰੂਪੀ ਇਨਸਾਨ।
ਤੁਸੀਂ ਇਹ ਦੇਖੋ, ਜਿਹੜਾ ਬੰਦਾ ਉੱਠਦਾ ਨਹੀਂ, ਲੋਕ ਗਾਲਾਂ ਕੱਢਦੇ, ਸਾਡੇ ਕੋਲੋਂ ਬਜ਼ੁਰਗ ਉੱਠਦਾ ਨਹੀਂ ਸੀ, ਨਵੇਂ ਸ਼ਹਿਰ ਵਾਲਾ ਜਾਣਾ ਹੀ ਨਹੀਂ। ਉਹ ਦੇਖੋ ਕਿੰਨੇ ਪਿਆਰ ਨਾਲ ਮਨਾ ਕੇ ਭਾਜੀ ਲੈ ਗਏ।
ਦੇਖਿਆ ਕੱਲ੍ਹ ਵੀਡੀਓ।
ਭਰਾ ਤੇ ਬਾਪ ਦੇ ਤੁਰ ਜਾਣ ਮਗਰੋਂ ਵੀਰ ਦੇ ਜਿਹੜੇ ਹਾਲਾਤ ਆ ਤੁਹਾਡੇ ਸਾਹਮਣੇ ਆ ਯਾਰ। ਸੋ ਵੀਰ ਦੀ ਘਰਵਾਲੀ ਜਿਹੜੀ ਵੀਰ ਨੂੰ ਛੱਡ ਕੇ ਚਲੇ ਗਈ ਸੀ, ਉਸ ਤੋਂ ਬਾਅਦ ਵੀਰ ਜਿਹੜਾ ਮੈਂਟਲੀ ਅਪਸੈਟ ਹੋ ਗਿਆ। ਸੋ ਏਦਾਂ ਹੀ ਮੰਜੇ ਤੇ ਪਿਆ ਰਹਿੰਦਾ। ਆਪਾਂ ਗੱਲ ਕਰ ਰਹੇ ਹਾਂ ਦੇਖੋ, ਪਰ ਵੀਰ ਗੱਲ ਨਹੀਂ ਕਰ ਰਿਹਾ। ਸੋ ਆਪਾਂ ਕੋਸ਼ਿਸ਼ ਕਰਾਂਗੇ ਕਿ ਵੀਰ ਨੂੰ ਮਨੁੱਖਤਾ ਦੀ ਸੇਵਾ ਸੁਸਾਇਟੀ ਹਸਨਪੁਰ ਕਲਾਂ ਤੋਂ ਕੈਂਪ ਦੌਰਾਨ ਜਿਹੜੀ ਮੈਡੀਸਿਨ ਦਵਾਵਾਂਗੇ, ਤਾਂ ਜੋ ਇਹ ਜਲਦ ਠੀਕ ਹੋ ਕੇ ਆਪਣੀ ਮਾਂ ਦੀ ਸੇਵਾ ਕਰ ਸਕੇ, ਆਪਣੇ ਪੈਰਾਂ ਤੇ ਖੜਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।